ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਅਤੇ ਗੱਲ ਕਰਾਂਗੇ rana balachoriya ਦੇ ਕਤਲ ਮਾਮਲੇ ਨੂੰ ਲੈ ਕੇ। ਇਸ ਮਾਮਲੇ ਦੇ ਵਿੱਚ ਹਾਈ ਕੋਰਟ ਦੀ ਵੀ ਐਂਟਰੀ ਹੋਈ ਹੈ। ਇਸ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵੱਲੋਂ ਵੀ ਜਵਾਬ ਮੰਗਿਆ ਗਿਆ, ਕਿਉਂਕਿ ਟੂਰਨਾਮੈਂਟ ਦੇ ਵਿੱਚ rana balachoriya ਦਾ ਕਤਲ ਕੀਤਾ ਗਿਆ ਤੇ ਟੂਰਨਾਮੈਂਟ ਦੇ ਵਿੱਚ ਹਮੇਸ਼ਾ ਹੀ ਦੇਖਿਆ ਜਾਂਦਾ ਕਿ ਪ੍ਰਬੰਧਕਾਂ ਵੱਲੋਂ ਵੀ ਪੂਰੇ ਪ੍ਰਬੰਧ ਕੀਤੇ ਜਾਂਦੇ ਨੇ ਤੇ police ਪ੍ਰਸ਼ਾਸਨ ਦੇ ਵੱਲੋਂ ਵੀ ਸਖਤੀ ਵਰਤੀ ਜਾਂਦੀ ਹੈ। ਪਰ ਇੱਥੇ ਵੱਡੇ ਸਵਾਲ ਖੜੇ ਹੋਏ ਕਿ ਆਖਰ ਜਦੋਂ ਪਤਾ ਵੀ ਟੂਰਨਾਮੈਂਟ ਚੱਲ ਰਿਹਾ ਤਾਂ ਇੱਥੇ ਡਿਊਟੀ ਦੇ ਵਿੱਚ ਕਿਸ ਤਰੀਕੇ ਦੀ ਕੁਤਾਹੀ ਵਰਤੀ ਗਈ ਹੈ ਕਿ ਇਹ ਵੱਡੀ ਘਟਨਾ ਵਾਪਰੀ ਕਿ ਚੱਲਦੇ ਟੂਰਨਾਮੈਂਟ ਦੇ ਵਿੱਚ ਗੋਲੀਆਂ ਮਾਰ ਕੇ rana balachoriya ਦਾ ਕਤਲ ਕੀਤਾ ਜਾਂਦਾ, ਤਾਂ ਵੱਡੇ ਸਵਾਲ ਖੜੇ ਹੋ ਰਹੇ ਨੇ। ਇਸ ਦੇ ਚੱਲਦੇ ਹੁਣ ਹਾਈ ਕੋਰਟ ਨੇ ਇਸ ਦੇ ਉੱਤੇ ਜਵਾਬ ਮੰਗਿਆ ਕਿ ਆਖਰ ਕੁਤਾਹੀ ਕਿੱਥੇ ਵਰਤੀ ਗਈ, ਕਿਉਂਕਿ ਜਦੋਂ ਅਜਿਹੇ ਪ੍ਰੋਗਰਾਮ ਜਾਂ ਸਮਾਗਮ ਹੁੰਦੇ ਨੇ ਤਾਂ ਉਹਨਾਂ ਦੇ ਵਿੱਚ police ਵੱਡੀ ਪੱਧਰ ਤੇ ਤਾਇਨਾਤ ਕੀਤਾ ਜਾਂਦਾ ਹੈ ਤਾਂ ਕਿ ਲੋਕਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਕਿਸੇ ਤਰੀਕੇ ਦੀ ਕੋਈ ਅਣਹੋਣੀ ਜਾਂ ਘਟਨਾ ਨਾ ਵਾਪਰ ਸਕੇ। ਪਰ ਐਡੇ ਵੱਡੇ ਟੂਰਨਾਮੈਂਟ ਦੇ ਵਿੱਚ ਅਜਿਹੀ ਵਾਰਦਾਤ ਦਾ ਹੋਣਾ ਤਾਂ ਵੱਡੇ ਸਵਾਲ ਪੈਦਾ ਹੁੰਦੇ ਨੇ। ਆਓ ਤੁਹਾਨੂੰ ਦੱਸਦੇ ਹਾਂ ਪੂਰੀ ਡਿਟੇਲ। ਸੋ ਦੱਸ ਦਈਏ ਕਿ punjab ਤੇ ਹਰਿਆਣਾ ਹਾਈ ਕੋਰਟ ਨੇ mohali ਦੇ sohana ਖੇਤਰ 'ਚ kabaddi ਖਿਡਾਰੀ ਤੇ ਪ੍ਰਮੋਟਰ rana balachoriya ਦੇ ਦਿਨ ਦਿਹਾੜੇ ਹੋਏ ਕਤਲ ਨੂੰ ਗੰਭੀਰ ਮੰਨਦਿਆਂ punjab ਸਰਕਾਰ ਤੋਂ ਜਵਾਬ ਤਲਬ ਕੀਤਾ ਹੈ। ਹਾਈ ਕੋਰਟ ਨੇ ਸਪਸ਼ਟ ਤੌਰ ਤੇ ਨਿਰਦੇਸ਼ ਦਿੱਤੇ ਨੇ ਕਿ ਸੂਬਾ ਸਰਕਾਰ ਅਗਲੀ ਸੁਣਵਾਈ ਦੌਰਾਨ ਇਹ ਖੁਲਾਸਾ ਕਰੇ ਕਿ ਜਿਸ ਪ੍ਰੋਗਰਾਮ ਦੇ ਵਿੱਚ rana balachoriya ਦੀ ਹੱਤਿਆ ਹੋਈ, ਉੱਥੇ police ਸੁਰੱਖਿਆ ਪ੍ਰਬੰਧ ਕੀ ਕੀਤੇ ਗਏ ਸਨ ਅਤੇ ਮੌਕੇ ਤੇ ਕਿੰਨੇ ਲੋਕ ਮੌਜੂਦ ਸੀ। ਅਦਾਲਤ ਨੇ ਸਪਸ਼ਟ ਤੌਰ ਤੇ ਕਿਹਾ ਕਿ ਇਹ ਘਟਨਾ ਕਾਨੂੰਨ ਵਿਵਸਥਾ ਨਾਲ ਜੁੜਿਆ ਇੱਕ ਬਹੁਤ ਹੀ ਸੰਵੇਦਨਸ਼ੀਲ ਤੇ ਗੰਭੀਰ ਮਾਮਲਾ। ਹਾਈ ਕੋਰਟ ਨੇ ਜਨਤਕ ਸਮਾਗਮ ਦੌਰਾਨ ਸੁਰੱਖਿਆ ਪ੍ਰਬੰਧਾਂ, ਕਿੰਨੇ police ਕਰਮਚਾਰੀ ਤਾਇਨਾਤ ਸਨ ਅਤੇ ਇੰਨੀ ਵੱਡੀ ਕੁਤਾਹੀ ਕਿਵੇਂ ਹੋਈ ਜਿਸ ਨਾਲ ਅਪਰਾਧੀਆਂ ਨੂੰ ਅਪਰਾਧ ਕਰਨ ਤੇ ਭੱਜਣ ਦਾ ਮੌਕਾ ਮਿਲਿਆ, ਇਸ ਤੇ ਸਵਾਲ ਉਠਾਏ ਨੇ। ਹਾਈ ਕੋਰਟ ਨੇ punjab ਸਰਕਾਰ ਨੂੰ ਅਗਲੀ ਸੁਣਵਾਈ ਤੇ ਪੂਰੀ ਘਟਨਾ ਬਾਰੇ ਤੱਥਾਂ ਤੇ ਵਿਸਤ੍ਰਿਤ ਰਿਪੋਰਟ ਪੇਸ਼ ਕਰਨ ਦੇ ਨਿਰਦੇਸ਼ ਦਿੱਤੇ ਤਾਂ ਜੋ ਇਹ ਸਪਸ਼ਟ ਹੋ ਸਕੇ ਕਿ ਸੁਰੱਖਿਆ ਪ੍ਰਬੰਧਾਂ ਵਿੱਚ ਕਿੱਥੇ ਤੇ ਕਿਵੇਂ ਕਮੀਆਂ ਆਈਆਂ। ਤੇਈ ਦਸੰਬਰ ਨੂੰ ਅਗਲੀ ਸੁਣਵਾਈ ਤੇ punjab ਸਰਕਾਰ ਨੂੰ ਨਾ ਸਿਰਫ ਲਾਰੈਂਸ ਬਿਸ਼ਨੋਈ ਇੰਟਰਵਿਊ ਮਾਮਲੇ ਬਾਰੇ ਸਗੋਂ rana balachoriya ਕਤਲ ਮਾਮਲੇ ਬਾਰੇ ਵੀ ਸਖਤ ਸਵਾਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦੱਸ ਦਈਏ ਕਿ ਇਸ ਕਤਲ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਅਤੇ ਉਹਨਾਂ ਨੂੰ ਬਹੁਤ ਵੱਡਾ ਘਾਟਾ ਪਿਆ। ਉੱਥੇ ਹੀ rana balachoriya ਕਤਲਕਾਂਡ ਦੇ ਵਿੱਚ ਪਿਤਾ ਦਾ ਭਾਵੁਕ ਬਿਆਨ ਵੀ ਸਾਹਮਣੇ ਆਇਆ। ਦੱਸ ਦਈਏ ਕਿ ਲਗਾਤਾਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ rana balachoriya ਦੇ ਗੈਂਗਸਟਰਾਂ ਦੇ ਨਾਲ ਸਬੰਧ ਸੀ, ਪਰ ਇਸ ਨੂੰ ਉਸਦੇ ਪਿਤਾ ਨੇ ਮੁੱਢ ਤੋਂ ਖਾਰਜ ਕਰਦਿਆਂ ਆਪਣੇ ਪੁੱਤ ਨੂੰ ਬੇਗੁਨਾਹ ਦੱਸਿਆ। ਇੱਕ ਭਾਵੁਕ ਬਿਆਨ ਜਾਰੀ ਕਰਦਿਆਂ ਉਹਨਾਂ ਕਿਹਾ ਕਿ rana ਦਾ ਕਿਸੇ ਵੀ ਗਲਤ ਗਤੀਵਿਧੀ ਜਾਂ ਗੈਂਗਸਟਰ ਲਾਰੈਂਸ ਬਿਸ਼ਨੋਈ ਜਾਂ ਜੱਗੂ ਭਗਵਾਨਪੁਰੀਆ ਨਾਲ ਕੋਈ ਵੀ ਸਬੰਧ ਨਹੀਂ ਸੀ। ਬੰਬੀਹਾ ਗੈਂਗ ਦਾ ਡੋਨੀ ਬਲ ਸਿਰਫ ਆਪਣੀ ਪਬਲਿਸਿਟੀ ਅਤੇ ਨਾਂ ਚਮਕਾਉਣ ਲਈ ਉਸਦੇ ਪੁੱਤਰ ਦੇ ਨਾਮ ਦੀ ਵਰਤੋਂ ਕਰ ਰਿਹਾ। ਪਿਤਾ ਨੇ ਦੱਸਿਆ ਕਿ rana ਦੇ ਕਤਲ ਤੋਂ ਮਹਿਜ਼ ਦਸ ਦਿਨ ਪਹਿਲਾਂ ਹੀ ਉਸਦਾ ਵਿਆਹ ਹੋਇਆ ਸੀ। ਉਹਨਾਂ ਕਿਹਾ ਕਿ ਹਲੇ ਤਾਂ ਵਿਆਹ ਦੀ ਮਿਠਾਈ ਘਰ ਦੇ ਵਿੱਚ ਪਈ ਹੈ, ਮੇਰੇ ਪੁੱਤ ਨੂੰ ਛੋਟੀ ਉਮਰ ਸਾਡੇ ਤੋਂ ਜੁਦਾ ਕਰ ਦਿੱਤਾ। ਉਹ mohali ਜਾਣ ਵੇਲੇ ਆਪਣੀ ਮਾਂ, ਭੈਣ ਤੇ ਪਤਨੀ ਨੂੰ ਮਿਲ ਕੇ ਗਿਆ ਸੀ, ਪਰ ਕੀ ਪਤਾ ਸੀ ਕਿ ਉਹ ਕਦੇ ਵੀ ਵਾਪਿਸ ਨਹੀਂ ਆਵੇਗਾ। ਅਤੇ ਪਿਤਾ ਨੇ ਕਿਹਾ ਕਿ ਉਹਦੇ ਅਜਿਹੇ ਕਿਸੇ ਵੀ ਗਤੀਵਿਧੀਆਂ ਨਾਲ ਸੰਬੰਧ ਨਹੀਂ ਸੀ।